ਕਿਸਾਨ ਭਰਾਵਾਂ ਦੇ ਨਾਲ ਕੀਤੀ ਜਾ ਚੁੱਕੀ ਹੈ। ਇਹਦੇ ਵਿੱਚ ਜਿਹੜੇ ਮੇਨ ਮਸਲੇ ਆ, ਉਹ ਇਹ ਆ ਜੀ ਵੀ ਇੱਕ ਤੇ ਜਿਹੜਾ ਹਰਿਆਣਾ ਸਰਕਾਰ ਨੇ ਅਨਾਊਂਸ ਕੀਤਾ ਵਾ ਰੇਟ ਦਾ ਗੰਨੇ ਦਾ, ਪੰਜਾਬ ਸਰਕਾਰ ਤੋਂ ਮੰਗ ਹੈ ਕਿ 450 ਰੁਪਏ ਸਾਡਾ ਘੱਟੋ ਘੱਟ ਜਿਹੜਾ ਉਹ ਮੁੱਲ ਕੀਤਾ ਜਾਏ ਗੰਨੇ ਦਾ। ਔਰ ਉਹਦੇ ਨਾਲ ਦੀ ਨਾਲ ਜਿਹੜੇ 61 ਰੁਪਏ ਅਸੀਂ ਪਿਛਲੇ ਸਰਕਾਰ ਪੰਜਾਬ ਕੋਲੋਂ ਲੈਣੇ ਨੇ, ਉਹ ਸਾਡੇ 61 ਰੁਪਏ ਜਿਹੜੇ ਪਿਛਲੇ ਪਾਏ ਜਾਣ, ਤਾਂ ਕਿ ਕਿਸਾਨ ਜਿਹੜੇ ਆ ਉਹ ਆਪਣੀ ਕਿਸਾਨੀ ਕਰਨ ਵਾਸਤੇ, ਕਿਸਾਨਾਂ ਦੇ ਕੋਲ ਪੈਸਾ ਹੋਊਗਾ ਤੇ ਅੱਗੇ ਜਿਹੜਾ ਉਹ ਕਿਸਾਨੀ ਨੂੰ ਲੈ ਕੇ ਜਿਹੜਾ ਖੇਤੀ ਦੀ ਕਾਸ਼ਤਕਾਰੀ ਜਿਹੜੀ ਉਹ ਕਰ ਸਕਣਗੇ। ਔਰ ਇਹਦੇ ਨਾਲ ਨਾਲ ਜਿਹੜੀਆਂ ਮਿੱਲਾਂ ਵਾ, ਉਹ ਪਹਿਲੇ ਹਫ਼ਤੇ ਦੇ ਵਿੱਚ, 11ਵੇਂ ਮਹੀਨੇ ਦੇ ਪਹਿਲੇ ਹਫ਼ਤੇ ਦੇ ਵਿੱਚ ਚਲਾਈਆਂ ਜਾਣ, ਤਾਂ ਕਿ ਬਿਆਸ ਦਰਿਆ ਦੇ ਨਾਲ ਨਾਲ ਜਿਹੜਾ ਗੰਨੇ ਦੀ ਫਸਲ ਹੈ ਉਹ ਖਰਾਬ ਹੋਈ ਹੋਈ ਹੈ, ਉਹਦੀ ਜ਼ਮੀਨਾਂ ਵਿਹਲੀਆਂ ਕੀਤੀਆਂ ਜਾਣ। ਜਿਹੜੀ ਮਾੜੀ ਮੋਟੀ ਬਚੀ ਹੋਈ ਫਸਲ ਆ, ਉਹਨੂੰ ਮਿੱਲਾਂ ਦੇ ਵਿੱਚ ਜਿਹੜੇ ਆ ਕਿਸਾਨ ਵੇਚ ਕੇ, ਸੇਲ ਆਊਟ ਕਰਕੇ ਤੇ ਆਪਣਾ ਜਿਹੜਾ ਵਾ ਉਹ ਘਰਬਾਰ ਪੂਰਾ ਕਰਕੇ ਤੇ ਅੱਗੇ ਜ਼ਮੀਨਾਂ ਜਿਹੜੀਆਂ ਉਹਨਾਂ ਨੂੰ ਦੁਬਾਰਾ ਤਿਆਰ ਕਰਕੇ ਤੇ ਗੰਨੇ ਦੀ ਜਿਹੜੀ ਬਿਜਾਈ ਕੀਤੀ ਜਾ ਸਕੇ, ਚਾਹੇ ਹੋਰ ਜਿਹੜੀਆਂ ਫਸਲਾਂ ਉਹਨਾਂ ਦੀ ਬਿਜਾਈ ਕੀਤੀ ਜਾ ਸਕੇ। ਇਹ ਮੰਗ ਕਰਦੇ ਹਾਂ ਪੰਜਾਬ ਸਰਕਾਰ ਕੋਲੋਂ ਵੀ ਜਿਹੜੀਆਂ ਮਿੱਲਾਂ ਉਹਨਾਂ ਨੂੰ ਚਲਾਉਣ ਦਾ ਜਿਹੜਾ ਨੋਟਿਸ ਹੈ ਉਹ ਜਾਰੀ ਕੀਤਾ ਜਾਏ। ਉਹਦੇ ਨਾਲ ਨਾਲ ਗੰਨੇ ਦੇ ਰੇਟ ਦਾ ਜਿਹੜਾ ਨੋਟਿਸ ਹੈ ਉਹ ਵੀ ਜਾਰੀ ਕੀਤਾ ਜਾਏ 450 ਰੁਪਏ। ਨਾਲ ਮੰਗ ਕਰਦੇ ਹਾਂ ਜੀ ਵੀ ਜਿਹੜਾ ਬੀ ਅਨਾਊਂਸ ਕੀਤਾ ਹੋਇਆ ਪੰਜਾਬ ਸਰਕਾਰ ਨੇ ਲੋਕਾਂ ਨੂੰ ਕਣਕ ਦਾ, ਉਹ ਦਿੱਤਾ ਜੇ ਤਾਂ ਕਿ ਲੋਕੀ ਆਪਣੇ ਕਣਕ ਦੀ ਬਿਜਾਈ ਕਰ ਸਕਣ। ਜਿੰਨਾ ਏਰੀਆ, ਜਿੰਨੀ ਬੈਲਟ ਮੁਕੇਰੀਆਂ ਦੀ, ਗੁਰਦਾਸਪੁਰ ਜ਼ਿਲ੍ਹੇ ਦੀ ਪਾਣੀ ਦੀ ਮਾਰ ਥੱਲੇ ਆ, ਉਹਦੇ ਵਿੱਚ ਬਿਜਾਈ ਵਾਸਤੇ ਕਿਸਾਨ ਜਿਹੜੇ ਨੇ ਉਹ ਸਰਕਾਰ ਦੀਆਂ ਰਾਹਾਂ ਦੇਖਣ ਡੇ ਵੀ ਸਰਕਾਰ ਬੀਜ ਦਊਗੀ ਤੇ ਆਪਾਂ ਅੱਗੇ ਬਿਜਾਈ ਸ਼ੁਰੂ ਕਰਾਂਗੇ। ਕਿਸਾਨਾਂ ਦਾ ਬਹੁਤ ਜਿਹੜਾ ਅੱਜ ਦੀ ਡੇਟ ਦੇ ਵਿੱਚ ਉਹਨਾਂ ਦੇ ਹਾਲਾਤ ਬੜੇ ਕ੍ਰਿਟੀਕਲ ਜਿਹੇ ਬਣੇ ਹੋਏ ਨੇ। ਉਹਦਾ ਮੇਨ ਕਾਰਨ ਇਹ ਆ ਵੀ ਜਿਹੜੀ 61 ਰੁਪਏ ਸਰਕਾਰ ਦੱਬ ਕੇ ਬੈਠੀ ਹੋਈ ਸਾਡੇ, ਉਹਦੇ ਨਾਲ ਹੀ ਕਿਸਾਨਾਂ ਦਾ ਘਰਬਾਰ ਚੱਲਦਾ ਵਾ। ਉਹ ਪੰਜਾਬ ਸਰਕਾਰ ਦੇ ਕੋਲ ਪਏ ਹੋਏ ਆ। ਅਸੀਂ ਅਪੀਲ ਕਰਦੇ ਹਾਂ ਵੀ ਪੰਜਾਬ ਸਰਕਾਰ ਜਿਹੜੇ ਜਲਦੀ ਤੋਂ ਜਲਦੀ ਇਹ ਪੈਸੇ ਕਿਸਾਨਾਂ ਨੂੰ ਪਾਏ ਜਾਣ ਤੇ ਕਿਸਾਨਾਂ ਨੂੰ ਬੀਜ ਮੁਹੱਈਆ ਕਰਾਇਆ ਜਾਏ ਤੇ ਮਿੱਲ ਚਾਲੂ ਕਰਾਇਆ ਜਾਏ। ਇਹਦੇ ਨਾਲ ਹੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।